ਇੱਕ ਪਾਸੇ ਅਪਾਹਿਜ, ਦੂਜੇ ਪਾਸੇ ਗਰੀਬੀ ਤਾਂ ਤੀਜੇ ਪਾਸੇ ਹੜ੍ਹ ਦਾ ਕਹਿਰ। ਦੱਸਦੇ ਕਿ ਇਹ ਖਬਰ ਜਿਹੜੀ ਹੈ ਡੇਰਾ ਬਾਬਾ ਨਾਨਕ ਤੋਂ ਸਾਹਮਣੇ, ਜਿੱਥੇ ਇੱਕ ਗਰੀਬ ਪਰਿਵਾਰ ਦੇ ਵਿੱਚ ਦੋ ਜੀ ਦੋਨੋਂ ਅਪਾਹਿਜ ਨੇ। ਪਹਿਲਾਂ ਹੀ ਬੜੀ ਮੁਸ਼ਕਲ ਦੇ ਨਾਲ ਉਹਨਾਂ ਦਾ ਘਰ ਦਾ ਗੁਜ਼ਾਰਾ ਹੁੰਦਾ ਸੀਗਾ, ਤਾਂ ਦੂਜੇ ਪਾਸੇ ਹੜ੍ਹ ਦੇ ਕਹਿਰ ਦੇ ਨਾਲ ਜਿਹੜਾ ਸਭ ਕੁਝ ਤਬਾਹ ਹੋ ਗਿਆ। ਹਾਲਾਤ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਇਸ ਪਰਿਵਾਰ ਦੇ ਹਾਲਾਤ ਨੇ। ਦੱਸਦੇ ਕਿ ਜਦੋਂ ਇਹ ਹੜ੍ਹ ਦਾ ਪਾਣੀ ਇਹਨਾਂ ਦੇ ਘਰਾਂ ਤੱਕ ਪਹੁੰਚਿਆ, ਤਿਨਕਾ ਤਿਨਕਾ ਜੋੜ ਕੇ ਜਿਹੜੀ ਇਹਨਾਂ ਨੇ ਇੱਕ ਇੱਕ ਚੀਜ਼ ਬਣਾਈ ਸੀਗੀ, ਉਹ ਸਾਰਾ ਜਿਹੜਾ ਹੜ੍ਹ ਦੇ ਪਾਣੀ ਵਿੱਚ ਰੁੜ ਕੇ ਸਭ ਕੁਝ ਸੁਆਹ ਹੋ ਗਿਆ। ਹੁਣ ਸਮਾਜ ਸੇਵੀਆਂ ਤੋਂ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਸਾਡੀ ਜਿਹੜੀ ਭਰਪਾਈ ਕੀਤੀ ਜਾਵੇ, ਕਿਉਂਕਿ ਸਾਡੇ ਕੋਲ ਹੁਣ ਇੰਨੀ ਵੀ ਹਿੰਮਤ ਨਹੀਂ ਹੈ ਕਿ ਅਸੀਂ ਕਮਾ ਕੇ ਜਿਹੜਾ ਹੈ ਘਰ ਦਾ ਸਮਾਨ ਜੋ ਖਰਾਬ ਹੋਇਆ ਉਸ ਨੂੰ ਬਣਾ ਸਕੀਏ। ਤਾਂ ਇਹ ਤਾਂ ਕਿਹਾ ਸੀਗਾ, ਇੱਕ ਪਾਸੇ ਗਰੀਬੀ ਹੋਵੇ ਤਾਂ ਦੂਸਰੇ ਪਾਸੇ ਕੁਦਰਤ ਦਾ ਕਹਿਰ ਹੋਵੇ, ਤਾਂ ਇਹ ਹਾਲਾਤ ਉਹੀ ਪਰਿਵਾਰ ਜਾਣ ਸਕਦਾ ਹੈ ਕਿ ਜਿਨ੍ਹਾਂ ਗਰੀਬ ਪਰਿਵਾਰ ਦੇ ਵਿੱਚ ਇਹ ਕਹਿ ਸਕਦੇ ਆ ਕਿ ਦੁੱਖਾਂ ਦਾ ਪਹਾੜ ਡਿੱਗਿਆ ਹੋਵੇ। ਹੁਣ ਬੜੀ ਮੁਸ਼ਕਲ ਨਾਲ ਦੇ ਨਾਲ ਜਿਹੜਾ ਉਹਨਾਂ ਦਾ ਘਰ ਦਾ ਗੁਜ਼ਾਰਾ ਹੁੰਦਾ ਆ। ਤਾਂ ਸਾਡੇ ਪੱਤਰਕਾਰ ਨੇ ਉਹਨਾਂ ਅਪਾਹਿਜ ਜਿਹੜੇ ਦੋ ਜੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਤੁਹਾਨੂੰ ਗੱਲਬਾਤ ਵੀ ਸੁਣਾਵਾਂਗੇ ਕਿਸ ਤਰੀਕੇ ਦਾ ਉਹਨਾਂ ਨੇ ਆਪਣੇ ਘਰ ਦੇ ਹਾਲਾਤ ਦਿਖਾਏ ਨੇ, ਦਰਦ ਸੁਣਾਇਆ, ਤਾਂ ਸਮਾਜ ਸੇਵੀਆਂ ਦੇ ਕੋਲੋਂ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਤਿਨਕਾ ਤਿਨਕਾ ਜੋੜ ਕੇ ਇੱਕ ਇੱਕ ਚੀਜ਼ ਬਣਾਉਣੀ ਬਹੁਤ ਔਖੀ ਹੈ। ਜਦੋਂ ਹੜ੍ਹ ਆਇਆ, ਹੜ੍ਹ ਦੇ ਨਾਲ ਸਭ ਕੁਝ ਜਿਹੜਾ ਸਮਾਨ ਸੜ ਕੇ ਰੁੜ ਕੇ ਪਾਣੀ ਦੇ ਵਿੱਚ ਸੁਆਹ ਹੋ ਗਿਆ ਆ ਤੇ ਘਰ ਦੇ ਛੱਤ ਜਿਹੜੀ ਆ ਉਹ ਵੀ ਢਹਿ ਢੇਰੀ ਹੋ ਗਈ ਆ। ਜਦੋਂ ਵੀ ਕੋਈ ਵੀ ਗਰੀਬ ਪਰਿਵਾਰ ਜਦੋਂ ਆਪਣੇ ਘਰ ਦੀ ਛੱਤ ਬਣਾਉਂਦਾ ਤਾਂ ਬਹੁਤ ਮਿਹਨਤ ਕਰਕੇ ਪੂਰੀ ਉਮਰ ਦੀ ਜਿਹੜੀ ਆ ਪੂੰਜੀ ਜੋੜ ਕੇ ਘਰ ਬਣਾਉਂਦਾ ਹੈ, ਤਾਂ ਜਦੋਂ ਇਹ ਘਰ ਅੱਖਾਂ ਸਾਹਮਣੇ ਢਹਿ ਢੇਰੀ ਹੋ ਜਾਵੇ ਤਾਂ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਪਰਿਵਾਰ ਦੇ ਦਿਲ ਤੇ ਕੀ ਬੀਤਦੀ ਹੋਵੇਗੀ, ਕਿਉਂਕਿ ਹੁਣ ਕਿਸ ਤਰੀਕੇ ਦੇ ਉਹਨਾਂ ਦੇ ਹਾਲਾਤ ਹੋਣਗੇ, ਕਿਸ ਤਰੀਕੇ ਦੇ ਨਾਲ ਆਉਣ ਵਾਲੀ ਜ਼ਿੰਦਗੀ ਜਿਹੜੀ ਉਹ ਬਤੀਤ ਕਰਨਗੇ, ਇਹ ਤਾਂ ਉਹੀ ਪਰਿਵਾਰ ਜਾਣਦਾ ਆ। ਪਰ ਹੁਣ ਸਿਰਫ ਇੱਕ ਹੀ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਸਾਡੇ ਜਿਹੜੀ ਘਰ ਦੀ ਭਰਪਾਈ ਆ ਉਹ ਕੀਤੀ ਜਾਵੇ, ਘਰ ਦੀ ਜਿਹੜੀ ਛੱਤ ਹੈ ਉਸ ਨੂੰ ਜਿਹੜਾ ਮੇਨਟੇਨ ਕੀਤਾ ਜਾਵੇ, ਯਾਨੀ ਕਿ ਛੱਤ ਬਣਾਈ ਜਾਵੇ, ਤਾਂ ਜੋ ਆਉਣ ਵਾਲੀ ਜਿਹੜੀ ਜ਼ਿੰਦਗੀ ਹੈ ਸਾਡੀ ਸੁਖਾਲੀ ਨਿਕਲ ਜਾਵੇ। ਤਾਂ ਇਸ ਪਰਿਵਾਰਕ ਮੈਂਬਰਾਂ ਨਾਲ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਹੈ, ਆਪਣਾ ਦੁੱਖ ਸੁਣਾਇਆ ਔਰ ਕਿਸ ਤਰੀਕੇ ਦੀ ਜਿਹੜੀ ਹੈ ਸਰਕਾਰ ਅਤੇ ਸਮਾਜ ਸੇਵੀਆਂ ਦੇ ਕੋਲ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ। ਆਓ ਇੱਕ ਵਾਰ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ, ਪਿੰਡ ਰਸੀਕਾ ਤਲਾ। ਸੋ ਇਸ ਪਿੰਡ ਦੇ ਵਿੱਚ ਵੀ ਕਾਫੀ ਜਿਹੜੀ ਹੜ੍ਹ ਨੇ ਮਾਰ ਕੀਤੀ, ਕਾਫੀ ਲੋਕਾਂ ਦੇ ਜਿਹੜੇ ਘਰ ਜਿਹੜੇ ਇਸ ਪਿੰਡ ਦੇ ਵਿੱਚ ਵੀ ਨੁਕਸਾਨਦਾਇਕ ਹੋ ਗਏ ਨੇ। ਸੋ ਸਾਡੇ ਨਾਲ ਇਸ ਪਿੰਡ ਦੇ ਕੁਝ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਉਹਨਾਂ ਦਾ ਘਰ ਜਿਹੜਾ ਇਸ ਹੜ੍ਹ ਦੀ ਮਾਰ ਦੇ ਵਿੱਚ ਕਿੰਨਾ ਕੁ ਨੁਕਸਾਨਦਾਇਕ ਹੋਇਆ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਜੀ ਆਪਣਾ ਨਾਮ?
ਬਲਜੀਤ ਸਿੰਘ ਜੀ।
ਕਿਹੜਾ ਭਾਜੀ ਇਹ ਪਿੰਡ?
ਇਹ ਰਸੀਕਾ ਤੱਲਾ ਜੀ।
ਕਿੰਨਾ ਕਿੰਨਾ ਪਾਣੀ ਭਾਜੀ ਫਿਰ ਇਸ ਪਿੰਡ ਦੇ ਵਿੱਚ ਰਿਹਾ ਸੀ ਜਦੋਂ ਮਤਲਬ ਆ ਗਿਆ?
ਪਾਣੀ ਤੇ ਬਹੁਤ ਹੀ ਜੀ, ਪਰ ਸਮਾਨ ਸਮੂਨ ਸਾਡਾ ਮੀਂਹ ਕਰਕੇ ਭਿੱਜ ਗਿਆ, ਕਮਰੇ 'ਚ ਹੁੰਦੇ ਸਾਨੂੰ ਨਿਕਲਣਾ ਪਿਆ ਫਿਰ ਇੱਥੋਂ ਪਿੰਡ 'ਚੋਂ ਛੱਡ ਕੇ।
ਸਮਾਨ ਜਦੋਂ ਪਾਣੀ ਪਿੰਡ ਦੇ ਵਿੱਚ ਐਂਟਰ ਹੋਇਆ, ਸਮਾਨ ਕਵਰ ਹੋ ਗਿਆ ਜਾਂ ਨੁਕਸਾਨ?
ਨਹੀਂ, ਕਵਰ ਨਹੀਂ ਹੋਇਆ, ਏਦਾਂ ਸਾਰਾ ਭਿੱਜਾ ਜੇ, ਵੇਖ ਲਓ ਅੰਦਰ ਭਾਵੇਂ ਤੁਸੀਂ ਆਪ ਹੀ।
ਜਿਵੇਂ ਦਾਣਾ ਫੱਕਾ ਰੱਖਿਆ ਹੁੰਦਾ ਆਪਾਂ ਉਹ
ਦਾਣਾ ਪੱਕਾ ਵੀ ਹਾਂਜੀ, ਸਾਰਾ ਕੁਝ ਭਿੱਜ ਭੁੱਜ ਗਿਆ, ਆਟਾ ਊਟਾ ਜੋ ਵੀ ਸਮਾਨ ਸੌਦਾ ਲਿਆ ਸੀ ਜੀ, ਸਭ ਕੁਝ ਭਿੱਜਿਆ ਜੀ।
ਪ੍ਰਸ਼ਾਸਨ ਵੱਲੋਂ ਤਾਂ ਪਹਿਲਾਂ ਹੀ ਜਿਹੜਾ ਇਸ ਪਾਣੀ ਨੂੰ ਹੜ੍ਹ ਨੂੰ ਲੈ ਕੇ ਜਿਹੜਾ ਅਲਰਟ ਕਰ ਦਿੱਤਾ ਗਿਆ, ਮਤਲਬ ਤੁਹਾਡੇ ਕੋਲ ਕੋਈ ਮਤਲਬ ਹੋਇਆ ਨਹੀਂ?
ਨਹੀਂ, ਸਾਡੇ ਕੋਲ ਸਾਧਨ ਸੂਧਨ, ਮੈਂ ਅਸੀਂ ਦੋਵੇਂ ਜੀ ਹੈਂਡੀਕੈਪ, ਬੱਚੇ ਮੇਰੇ ਛੋਟੇ ਆ। ਵੀ ਨਹੀਂ,
ਕੌਣ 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 ਪਰਿਵਾਰ ਦੇ?
ਪਰਿਵਾਰ ਦੇ ਵਿੱਚ ਇਹ ਦੋਵੇਂ ਜੀ ਤੇ ਦੋ ਨਿਆਣੇ ਤੇ ਮਾਤਾ ਜੀ। ਹਾਂਜੀ।
ਕਾਹਦਾ ਭਾਜੀ ਫਿਰ ਕੰਮ ਕਰਦੇ ਹੋ?
ਕੰਮ ਮੈਂ ਟੇਲਰ ਦਾ, ਤੇ ਟੇਲਰ ਦਾ ਕੰਮ ਵੀ ਬੰਦ ਹੋਇਆ ਜੀ, ਕਾਫੀ ਚਿਰ ਹੋ ਗਿਆ।
ਜਿਵੇਂ ਮਤਲਬ ਹੈਂਡੀਕੈਪ ਕੋਟੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਸਰਕਾਰ ਵੱਲੋਂ ਜਿਹੜੀਆਂ ਕਾਪੀਆਂ ਜਾਂ ਸਹੂਲਤਾਂ ਦਿੱਤੀਆਂ, ਤੁਹਾਨੂੰ ਕਿੱਦਾਂ ਦੀ ਸਹੂਲਤ ਮਿਲਦੀ?
ਸਾਨੂੰ ਕੋਈ ਸਹੂਲਤ ਨਹੀਂ ਮਿਲੀ, ਬਸ ਪੈਨਸ਼ਨ ਜੋ ਵੀ ਜਿੰਨੀ ਕੁ ਲੱਗੀ ਜੀ ਉਨੀ ਕੁ ਦੇਣ ਦੇ ਜੀ, ਪੰਦਰਾਂ ਸੌ ਹੀ ਦਿੰਦੇ ਜੀ। ਹਾਂਜੀ।
ਮਤਲਬ ਹੈਂਡੀਕੈਪ ਕਰਕੇ ਕੋਈ ਵੱਖਰਾ ਕੋਈ ਪ੍ਰੋਸੈਸ
ਵੱਖਰਾ ਕੋਈ ਨਹੀਂ ਜੀ। ਹਾਂਜੀ।
ਕਿਵੇਂ ਮਤਲਬ ਫਿਰ ਪੰਦਰਾਂ ਸੌ 'ਚ ਜਿਵੇਂ ਮਤਲਬ ਘਰ ਦਾ ਸਰਕਲ ਚੱਲ ਜਾਂਦਾ?
ਤੇ ਇੱਦਾਂ ਹੀ ਜੇ ਫਿਰ ਰਲ ਮਿਲ ਕੇ ਕਦੇ ਕਿਸੇ ਕੋਲ ਤਰਲੇ ਮਾਰ ਕੇ, ਕਦੇ ਕਿਸੇ ਕੋਲ ਇੱਦਾਂ ਰਲ ਮਿਲ ਕੇ।
ਕੰਮ ਕਾਰ ਜਿਹੜਾ ਆਪਣਾ ਕਰਦੇ ਖੁਦ ਜਾਂ ਕਿਵੇਂ?
ਨਹੀਂ, ਕਿਸੇ ਦੇ ਨਾਲ ਕਰਦਾ ਜੀ। ਹਾਂਜੀ।
ਕਿ- ਕਿੰਨੀ ਕੁ ਦੇ ਦੇ ਦਿੰਦੇ ਫਿਰ ਖਰਚਾ ਵਰਤਾ ਹੋਇਆ?
ਇਹ ਸੌ ਡੇਢ ਸੌ ਬਣਦਾ, ਤੁਹਾਨੂੰ ਪਤਾ ਉਹਦੇ ਨਾਲ ਕੀ ਬਣਦਾ ਜੀ, ਇੰਨੇ ਦੀ ਸਬਜ਼ੀ ਵੀ ਨਹੀਂ ਆਉਂਦੀ ਜੀ।
ਦੂਜੇ ਘਰ ਵਾਲੇ ਜਿਹੜੇ ਉਹ ਠੀਕ ਨੇ ਜਾਂ ਉਹ ਹੈਂਡੀਕੈਪ?
ਨਹੀਂ, ਬਾਕੀ ਤੇ ਠੀਕ ਜੀ। ਤੇ ਉਹ ਵੀ ਹੈਂਡੀਕੈਪ ਜੀ।
ਵਾਈਫ ਵਾਈਫ ਤੁਹਾਡੀ?
ਹਾਂਜੀ।
ਉਹ ਜਮਾਂਦਰੂ ਜਾਂ ਮਤਲਬ ਬਾਅਦ ਚ ਜਿਹੜਾ?
ਨਹੀਂ, ਜਮਾਂਦਰੂ ਜੀ, ਪੋਲੀਆ ਜੀ ਸ਼ੁਰੂ ਤੋਂ। ਹਾਂਜੀ।
ਕਿਵੇਂ ਮਤਲਬ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਹੋਰ ਜਿਹੜੇ ਐਨ ਆਰ I ਵੀਰ ਨੇ, ਜਿੱਦਾਂ ਮਤਲਬ ਤੁਹਾਡੇ ਮਤਲਬ ਆਮ ਜਿਹੜੇ ਲੋਕਾਂ ਦੀ ਮਦਦ ਕਰਦੇ ਰਹਿੰਦੇ ਨੇ, ਕਿਵੇਂ ਮਤਲਬ ਤੁਹਾਡੀ ਕੋਈ ਇਹਦੇ ਤੇ ਮਦਦ ਹੋਣੀ ਚਾਹੀਦੀ ਹੈ?
ਹਾਂਜੀ, ਹੋਣੀ ਚਾਹੀਦੀ ਆ। ਇਹਨੂੰ ਇਹੋ ਹੀ ਆ ਵੀ ਸਾਡੇ ਕਮਰੇ ਪੈ ਜਾਣ ਤੇ ਚਲੋ ਇੰਨਾ ਹੀ ਸਾਨੂੰ ਬੜਾ ਵੀ ਚਲੋ ਕਿਤੇ ਗਾਂਹ ਪਿਛਾਂਹ ਸਾਨੂੰ ਭੱਜਣਾ ਨਾ ਪਵੇ, ਇਹੋ ਜਿਹਾ ਮੁਸ਼ਕਲ ਆਵੇ।
ਕਮਰੇ ਦੇਖੀ ਮੈਂ ਤਰਪਾਲ ਵੀ ਪਾਈ ਆ, ਅੰਦਰਲੀ ਜਿਹੜੀ ਕੰਡੀਸ਼ਨ ਹੈ ਬਾਲੇ ਮਤਲਬ ਕਿਵੇਂ ਅੰਦਰ ਜ਼ਿਆਦਾ ਇਨਫੈਕਟ ਹੋ ਗਏ ਜਾਂ ਚੋਂਦੇ ਹੀ ਕੰਮ?
ਚੋਂਦੇ ਡਰ ਹੋ ਗਈ, ਛੱਤਾਂ ਪਾਟ ਗਈਆਂ ਜੇ, ਕੰਧਾਂ ਪਾਟੀਆਂ ਜੇ।
ਇਹ ਪਹਿਲਾਂ ਜਾਣੀ ਕਿ ਹੋਏ ਕਿ ਜਾਂ ਮਤਲਬ ਇਹਨਾਂ
ਨਹੀਂ, ਹੁਣ ਮੀਂਹ ਦੇ ਨਾਲ ਹੋਏ ਜੇ, ਆ ਮੀਂਹ ਪਿਆ ਬੜਾ ਜੇ।
ਕਿੰਨਾ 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 ਪਾਣੀ ਇਸ ਪਿੰਡ ਦੇ ਵਿੱਚ ਰਿਹਾ?
ਪਾਣੀ ਤੇ ਬੜਾ ਜੇ, ਆਂਦੇ ਦਸ ਦਸ ਗਿਆਰਾਂ ਗਿਆਰਾਂ ਫੁੱਟ ਪਾਣੀ ਜੇ।
ਇੱਥੇ ਇੱਕ ਤੁਹਾਡੇ ਚੜ੍ਹ ਗਿਆ ਘਰ ਕਿ ਜਾਂ ਮਤਲਬ ਤੁਹਾਨੂੰ ਇੱਥੋਂ ਵੀ ਜਾਣੀ ਕਿ ਸ਼ਿਫਟ ਹੋਣਾ ਪਿਆ?
ਨਹੀਂ, ਇੱਥੋਂ ਅਸੀਂ ਟਾਈਮ ਨਾਲ ਚੱਲ ਗਏ, ਪਾਣੀ ਬਾਅਦ ਚ ਚੜਿਆ ਕਿਤੇ ਗਲੀ ਤੱਕ। ਹਾਂਜੀ, ਘਰ ਨਹੀਂ ਪਹੁੰਚਿਆ, ਪਰ ਮੀਂਹ ਦਾ ਕੰਮ ਖਰਾਬ ਜ਼ਿਆਦਾ ਕਰ।
ਕਿੰਨੇ ਦਿਨ ਤੱਕ ਪਾਣੀ ਇਸ ਪਿੰਡ ਵਿੱਚ ਰਿਹਾ?
ਇੱਥੇ ਤੇ ਦਸ ਦਿਨ ਅਸੀਂ ਦਸ ਦਿਨ ਹੀ ਬਾਅਦ ਆਏ, ਫਿਰ ਵੀ ਪਾਣੀ ਬੜਾ ਸੀ ਜੀ। ਹਾਂਜੀ।
ਹੁਣ ਹੁਣ ਕਿ ਹੁਣ ਕਿ ਪਿੰਡ ਦੀ ਆਹ ਜਿਹੜੀ ਕੰਡੀਸ਼ਨ ਆ, ਪਾਣੀ ਬਿਲਕੁਲ ਨਾਮਾਤਰ ਹੋ ਗਿਆ ਕਿ ਅਜੇ ਵੀ ਹੈਗਾ ਪਾਣੀ?
ਨਹੀਂ, ਪਾਣੀ ਅਜੇ ਵੀ ਪੁਲ ਤੋਂ ਸਾਡੀ ਲੰਘਿਆ ਨਹੀਂ ਜੇ ਜਾਂਦਾ, ਕੰਮ ਕਾਰ।
ਕੋ- ਕੋ- ਕੁ- ਕੁਝ ਗਲੀਆਂ ਜਿਹੜੀਆਂ ਤੁਹਾਡੇ ਪਿੰਡ ਅਜੇ ਵੀ ਜਿਹੜੀਆਂ ਪਾਣੀ ਨਾਲ ਪ੍ਰਭਾਵਿਤ ਨੇ।
ਹਾਂਜੀ ਹਾਂਜੀ, ਭਰੀਆਂ ਜੇ ਗਲੀਆਂ ਕਈ, ਸੜਕਾਂ ਤੋਂ ਮਾੜਾ ਮੋਟਾ ਲੱਥਾ ਜੇ।
ਬੱਚੇ ਫਿਰ ਜਾਂਦੇ ਸਕੂਲ ਜਾਂਦੇ?
ਨਹੀਂ, ਸਕੂਲ ਬੰਦ ਜੇ, ਬੱਚਿਆਂ ਦੇ ਸਕੂਲ ਲੰਘਿਆ ਨਹੀਂ ਜਾਂਦਾ, ਰਸਤਾ ਬੰਦ ਜੇ।
ਨਹੀਂ, ਹੁਣ ਤੇ ਬੰਦ ਨੇ, ਜਦੋਂ ਪਹਿਲਾਂ ਜਿਹੜੇ ਸਕੂਲੇ ਪੜ੍ਹਨੇ ਪਾਏ ਬੱਚੇ ਜਾਂਦੇ?
ਹਾਂਜੀ, ਜਾਂਦੇ ਸੀ ਪਹਿਲੋਂ ਜਾਂਦੇ, ਇੱਕ ਧਾਰੋਵਾਲ ਪਿਆ, ਇੱਕ ਪਿੰਡ ਹੀ ਜੀ। ਹਾਂਜੀ।
ਬਾਕੀ ਘਰ ਦੇ ਜਾਂ ਘਰ ਦੇ ਵਿੱਚ ਤੁਸੀਂ ਮਤਲਬ ਕਮਾਉਣ ਵਾਲੇ ਜਾਂ ਹੋਰ ਵੀ ਕੋਈ ਕਰਦਾ
ਨਹੀਂ, ਮੈਂ ਹੀ ਜੇ ਵਿੱਚ, ਬਾਕੀ ਉਹਨਾਂ ਨੂੰ ਹਾਰਟ ਦਾ ਨੁਕਸ ਜੇ, ਉਹਨਾਂ ਦੀ ਦਵਾਈ ਚੱਲਦੀ।
ਮੈਡੀਸਨ?
ਹਾਂਜੀ, ਮੈਨੂੰ ਵੀ ਸ਼ੂਗਰ ਜੇ, ਫੇਰ ਵੀ ਚਲੋ ਮਾੜਾ ਮੋਟਾ।
ਇਹ ਜਿਹੜੀ ਤਰਪਾਲ ਪਾਈ ਆ, ਇਹ ਮਤਲਬ ਕੋਈ ਸਰਕਾਰੀ ਆਈ ਜਾਂ ਕਿ ਸੰਸਥਾ ਵੱਲੋਂ ਆਈ ਕਿ ਜਾਂ ਆਪ ਲਿਆ ਕੇ ਪ੍ਰੋਵਾਈਡ?
ਇਹ ਆਂਢੀਆਂ ਗੁਆਂਢੀਆਂ ਦਿੱਤੀਆਂ ਇਹਨਾਂ ਨੂੰ, ਅਲੱਗ ਅਲੱਗ ਦੇ ਦਿੱਤੀਆਂ ਜਿੰਨਾ ਦੋ ਦੋ ਤਿੰਨ ਤਿੰਨ ਲਈਆਂ ਸੀ ਵੀ ਚਲੋ ਤੁਸੀਂ ਵੀ ਮੀਂਹ ਮੂੰਹ।
ਇਹ ਪ੍ਰਸ਼ਾਸਨ ਵੱਲੋਂ ਜਾਂ ਐਨ ਆਰ I ਵੀਰ ਜਾਂ ਸੰਸਥਾ ਵੱਲੋਂ ਤਾਂ ਬੜੀਆਂ ਮਦਦ ਇੱਦਾਂ ਦੀ ਕੀਤੀ ਜਾਂਦੀ ਹੈ, ਤੁਹਾਡੇ ਤੱਕ ਕੋਈ ਪਹੁੰਚੀ ਨਹੀਂ?
ਸਾਡੇ ਘਰ ਪਹੁੰਚੀ ਨਹੀਂ, ਅਸੀਂ ਇੱਥੇ ਹੀ ਜਦ ਫਿਰ ਕਿ ਫੜਾ ਕੇ ਨਹੀਂ ਗਿਆ ਵੀ ਤਾਲਾ ਵੱਜਾ ਉਹਨਾਂ ਦਾ। ਹਾਂਜੀ।
ਸਾਡੇ ਨਾਲ ਘਰ ਦੇ ਹੋਰ ਵੀ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਰਾਜਵਿੰਦਰ ਕੌਰ। ਹਾਂਜੀ।
ਕਾਹਦਾ ਕੰਮ ਕਰਦੇ?
ਕੁਛ ਨਹੀਂ, ਮੈਂ ਤਾਂ ਫਰੀ ਹਾਂ, ਹਾਰਟ ਦੀ ਪ੍ਰੋਬਲਮ ਹੈਗੀ, ਮੈਂ ਕੁਛ ਨਹੀਂ ਕਰਦੀ, ਵਿਹਲੇ ਹੀ ਹਾਂ ਘਰ, ਹਾਊਸ ਵਾਈਫ ਹੀ ਮਤਲਬ।
ਠੀਕ ਠੀਕ।
ਹਾਂਜੀ ਹਾਂਜੀ।
ਇਹ ਬੱਚੇ ਜਾਂਦੇ ਸਕੂਲ?
ਹਾਂਜੀ, ਬੱਚੇ ਜਾਂਦੇ ਆ ਸਕੂਲ।
ਠੀਕ। ਕਮਰੇ ਦੀ ਹਾਲਤ ਦੇਖੀ ਆ, ਕਾਫੀ ਹੜ੍ਹ ਦੇ ਨਾਲ ਜਿਹੜੀ ਖਰਾਬ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਕੀ ਜਿਹੜੀ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰ ਆ, ਕੀ ਉਹਨਾਂ ਦੀ ਮਦਦ ਕਰ ਲੈਂਦੇ?
ਅਸੀਂ ਇਹੀ ਚ- ਮੰਗ ਕਰਦੇ ਹਾਂ ਕਿ ਸਾਨੂੰ ਕਮਰੇ ਪਾ ਕੇ ਦੇ ਦੇਣ ਤੇ ਕੰਧਾਂ ਕੁੰਧਾਂ ਪਾਟੀਆਂ, ਬੱਚਿਆਂ ਨੂੰ ਨਾਲ ਲੈ ਕੇ ਅਸੀਂ ਛੱਤਾਂ ਥੱਲੇ ਰਹਿ ਨਹੀਂ ਸਕਦੇ ਤੇ ਮੀਂਹ ਨੇ ਕਾਫੀ ਮਾਰ ਕੀਤੀ ਹੈ, ਚੋਂਦੇ ਆ, ਸਾਰਾ ਨੁਕਸਾਨ ਹੋ ਗਿਆ, ਜੋ ਬਿਸਤਰੇ ਵਗੈਰਾ ਕੋਈ ਚੀਜ਼ ਨਹੀਂ ਬਚੀ, ਸਭ ਭਿੱਜ ਭੁੱਜ ਗਏ ਆ।
ਕਿੰਨਾ ਕਿੰਨਾ ਪਾਣੀ ਇਸ ਪਿੰਡ ਵਿੱਚ?
ਇਸ ਪਿੰਡ ਵਿੱਚ ਪਾਣੀ ਆ ਮਤਲਬ ਉੱਪਰ ਉੱਪਰ ਤੱਕ ਹੀ ਸੀਗਾ, ਵੀਡੀਓ ਵੀਡੀਓ ਵਿਖੇ।
ਮਤਲਬ ਪੰਜ ਦਸ ਦਸ ਫੁੱਟ
ਹਾਂਜੀ ਹਾਂਜੀ ਹਾਂਜੀ, ਇੰਨਾ ਪਾਣੀ ਸੀਗਾ।
ਕਿ- ਕਿ- ਕਿੰਨੇ ਕਾਫੀ ਦਿਨ ਤੱਕ ਪਾਣੀ ਇਸ ਪਿੰਡ ਵਿੱਚ ਰਿਹਾ?
ਹਾਂ, ਦਸ ਕੁ ਦਿਨ ਤੱਕ ਰਿਹਾ ਸੀ, ਦਸ ਦਿਨ ਹੀ ਬਾਅਦ ਆਏ ਆ, ਦਸ ਦਿਨ ਬਾਅਦ ਆਏ। ਸਾਡੇ ਰਿਸ਼ਤੇਦਾਰ ਸਾਨੂੰ ਛੱਤਾਂ ਦੀ ਕੰਡੀਸ਼ਨ ਵੇਖ ਕੇ ਤੇ ਲੈ ਗਏ ਸੀਗੇ ਕਿ ਮਤਲਬ ਬੱਚੇ ਆ ਥੱਲੇ ਲੈ ਕੇ ਸੁੱਤੇ ਆ ਤੇ ਡਿੱਗ ਡੁੱਗ ਨਾ ਜਾਣ ਛੱਤਾਂ।
ਸਮਾਜ ਸੇਵੀ ਸੰਸਥਾ ਤੁਹਾਡੇ ਪਿੰਡ ਤੱਕ ਅਪਰੋਚ ਕਰਦੀ ਨਹੀਂ ਹੈ ਕਾਫੀ, ਮਤਲਬ ਕੋਈ ਕਿੱਦਾਂ ਦੀ ਕਿੱਦਾਂ ਦੀ?
ਅਪਰੋਚ ਕਰਦੀ ਆ, ਪਰ ਸਰ ਕੋਈ ਨਾ ਰਾਸ਼ਨ ਪਾਣੀ ਦੇ ਦਿੰਦੇ ਆ, ਛੱਤਾਂ ਦੀ ਨਹੀਂ ਹੈਲਪ ਕਰਕੇ ਦਿੰਦੇ। ਬੜੇ ਗਾੜੀ ਰਿਕੁਐਸਟ ਕੀਤੀ ਸੀਗੀ ਤੇ ਕਰਕੇ ਨਹੀਂ।
ਜਿਵੇਂ ਕੱਚੇ ਜਿਵੇਂ ਕੱਚੇ ਕੋਠਿਆਂ ਦੀ, ਪੱਕੇ ਕੋਠਿਆਂ ਦੀ ਫਾਈਲਾਂ ਭਰੀ ਜਾਂਦੀਆਂ, ਤੁਸੀਂ ਕਦੀ ਭਰੀ?
ਨਹੀਂ ਨਹੀਂ, ਸਾਡੀ ਨਹੀਂ ਭਰੀ ਆ, ਹੁਣ ਭਰੀਆਂ, ਪਰ ਪਤਾ ਨਹੀਂ ਹਜੇ ਕੋਈ ਹੈਗੀ ਉਮੀਦ ਕਿ ਨਹੀਂ ਹੈਗੀ। ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਛੱਤਾਂ ਪਾ ਕੇ ਦਿੱਤੀਆਂ ਜਾਣ, ਕਮਰੇ ਪਾ ਕੇ ਦਿੱਤੇ ਜਾਣ।
ਕਿਹੜਾ ਪ- ਕਿਹੜਾ ਪਿੰਡ ਦੇ ਕਿਹੜਾ ਜ਼ਿਲ੍ਹਾ ਪੈਂਦਾ?
ਰਣਸੀਕੇ ਤੱਲਾ, ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਕੀ ਕੀ ਇਹਨਾਂ ਦੇ ਵੀਰ ਜਾਂ ਸਮਾਜ ਸੇਵੀ ਸੰਸਥਾ ਕੀ ਉਹਨਾਂ ਦੀ ਮਦਦ ਕਰਦੀ ਹੈ? ਕੀ ਮੰਗ ਕੀ ਆ?
ਮੰਗ ਅਸੀਂ ਇਹੋ ਰੱਖਦੇ ਹਾਂ ਕਿ ਕਮਰੇ ਪਾ ਕੇ ਦਿੱਤੇ ਜਾਣ ਸਾਨੂੰ, ਹਾਂ, ਸਾਡੀਆਂ ਛੱਤਾਂ ਪੱਕੀਆਂ ਹੋ ਜਾਣ, ਲੈਂਟਰ ਪਾ ਕੇ ਦਿੱਤਾ ਜਾਵੇ। ਕੱਚੀਆਂ ਨੀਹਾਂ ਨੂੰਹਾਂ ਬਹਿ ਗਈਆਂ, ਕੰਧਾਂ ਪਾਟੀਆਂ ਚਾਰ ਚੁਫੇਰੇ ਸਾਰੇ, ਤੇ ਵੇਖ ਸਕਦੇ ਖੁਦ ਤੁਸੀਂ।
ਠੀਕ।
ਹਾਂਜੀ।
ਸੋ ਇਹ ਪਿੰਡ ਰਸੀਕੇ, ਜ਼ਿਲ੍ਹਾ ਗੁਰਦਾਸਪੁਰ ਜਿਹੜਾ ਪਿੰਡ ਹੈ, ਇਹ ਵੀ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਕਾਫੀ ਆ ਚੁੱਕਾ ਹੈ। ਇਸ ਪਿੰਡ ਦੇ ਵਿੱਚ ਵੀ ਕਾਫੀ ਇਹ ਵੱਡੀ ਤਾਦਾਦ ਦੇ ਵਿੱਚ ਮਾਤਰਾ ਤੱਕ ਲੈਵਲ ਤੱਕ ਜਿਹੜਾ ਪਾਣੀ ਇਸ ਪਿੰਡ ਦੇ ਵਿੱਚ ਵੀ ਜਿਹੜਾ ਰਿਹਾ ਕਾਫੀ ਦਿਨਾਂ ਤੱਕ। ਸੋ ਇਹਨਾਂ ਦੇ ਵੀ ਜਿਹੜੀਆਂ ਕ- ਕਮਰੇ ਨੇ, ਕੱਚੇ ਕਮਰੇ ਨੇ ਜਿਹੜੇ, ਇੱਕ ਤਾਂ ਪਹਿਲਾਂ ਹੈਂਡੀਕੈਪ ਨੇ, ਉੱਤੋਂ ਜਿਹੜੀ ਇੱਦਾਂ ਦੀ ਜਿਹੜੀ ਹੈ ਕੁਦਰਤੀ ਮਾਰ ਪੈ ਦੇ ਜਾਣ ਦੇ ਨਾਲ ਘਰ ਵੀ ਜਿਹੜਾ ਬਹੁਤ ਨੁਕਸਾਨਦਾਇਕ ਹੋ ਗਿਆ। ਸੋ ਸਮਾਜ ਸੇਵੀ ਸੰਸਥਾ ਇਹਨਾਂ ਦੇ ਵੀਰਾਂ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ ਤਾਂ ਜੋ ਉਹਨਾਂ ਦਾ ਵੀ ਜਿਹੜਾ ਸਿਰ ਚੁੱਕਣ ਦਾ ਜਿਹੜਾ ਕੁਲੀ ਬਿਸਤਰਾ ਜਿਹੜਾ ਬਣ ਸਕੇ, ਤਾਂ ਕੋਈ ਛੋਟੇ ਛੋਟੇ ਬੱਚੇ ਨੂੰ ਕੋਈ ਨੁਕਸਾਨਦਾਇਕ ਨਾ ਹੋ ਸਕੇ, ਕਿਉਂਕਿ ਛੱਲਾਂ ਦੇ ਵੀ ਜਿਹੜੇ ਛੱਤਾਂ ਦੇ ਵੀ ਜਿਹੜੇ ਬਾਲੇ ਨੇ, ਉਹ ਵੀ ਜਿਹੜੇ ਹੌਲੀ ਹੌਲੀ ਕਰਕੇ ਉੱਤੋਂ ਜਿਹੜੇ ਡਿੱਗਦੇ ਨੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ, ਤੁਸੀਂ ਦੇਖ ਰਹੇ ਹੋ Dainik Savera.